ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਆਜੋ, ਤੁਹਾਨੂੰ ਅੱਜ ਦਰਸ਼ਨ ਕਰਵਾਉਂਦੇ ਆ ਸ਼ਾਮ ਸ਼੍ਰੀ ਖਾਟੂ ਸ਼ਾਮ ਜੀ ਦੇ। ਪਾਤੜਾਂ ਵਿਖੇ ਬਹੁਤ ਤਕੜਾ ਮੰਦਿਰ ਬਣਿਆ ਹੋਇਆ ਹੈਗਾ, ਤੁਸੀਂ ਵੀ ਆਓ। ਤੇ ਆਪਾਂ ਹੁਣ ਕਰ ਦਿਆਂਗੇ ਵੀਡੀਓ ਸ਼ੁਰੂ, ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ ਤੇ ਚਲੋ ਚੱਲੀਏ। ਆਜੋ ਜੀ, ਚੱਲੀਏ ਆਪਾਂ ਹੁਣ ਕਰਾਈਏ ਤੁਹਾਨੂੰ ਮੰਦਿਰ ਦੇ ਦਰਸ਼ਨ। ਕਾਫੀ ਹਾਈਟ ਦੇ ਉੱਪਰ ਬਾਬਾ ਜੀ ਦਾ ਮੰਦਿਰ ਹੈ। ਦੇਖੋ, ਕਾਫੀ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ। ਜੇ ਆਪਾਂ ਗੱਲ ਕਰੀਏ ਮੰਦਿਰ ਦੀ ਖੂਬਸੂਰਤੀ ਦੀ, ਬਹੁਤ ਜ਼ਿਆਦਾ ਖੂਬਸੂਰਤ ਹੈ ਜੀ ਮੰਦਿਰ। ਇਹ ਪਾਤੜਾਂ ਸ਼ਹਿਰ ਦੇ ਜਿੱਥੇ ਨਵਾਂ ਬੱਸ ਸਟੈਂਡ ਆ, ਉਧਰਲੀ ਸਾਈਡ ਦੇ ਉੱਤੇ ਬਣਿਆ ਹੋਇਆ ਜੀ ਮੰਦਿਰ ਬਾਬਾ ਜੀ ਦਾ। ਜੈ ਮਾਤਾ ਦੀ। ਜੈ ਮਾਤਾ ਦੀ, ਜੈ ਸ਼ਿਵ ਸ਼ੰਕਰ। ਜੈ ਹਨੂਮਾਨ, ਜੈ ਬਜਰੰਗ ਬਲੀ। ਰਾਧਾ ਰਾਣੀ, ਜੈ ਸ਼੍ਰੀ ਕ੍ਰਿਸ਼ਨਾ, ਜੈ ਰਾਧੇ ਕ੍ਰਿਸ਼ਨਾ। ਬੜੇ ਸੋਹਣੇ ਦਰਸ਼ਨ ਹੋਏ ਜੀ। ਆਪਾਂ ਹੁਣ ਬੈਠਦੇ ਹਾਂ। ਦੇਖੋ ਕਿੰਨਾ ਸੋਹਣਾ ਤੇ ਖੂਬਸੂਰਤ ਮੰਦਿਰ ਹੈ ਜੀ ਬਾਬਾ ਖਾਟੂ ਸ਼ਾਮ ਜੀ।
ਚਲੋ ਜੀ, ਬੜੇ ਵਧੀਆ ਦਰਸ਼ਨ ਹੋ ਗਏ ਆਪਣੇ ਤੇ ਹੁਣ ਆਪਾਂ ਚੱਲਦੇ ਆਂਗੇ ਨੀਚੇ। ਬਾਹਰੇ ਮੌਸਮ ਵੀ ਖਰਾਬ ਆ, ਬਾਰਿਸ਼ ਹੋ ਰਹੀ ਹੈਗੀ ਪੂਰੀ। ਦੇਖਦੇ ਆਂਗੇ ਕੀ ਬਣਦਾ ਹੈਗਾ। ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਹਾਲ ਬਹੁਤ ਵਧੀਆ ਬਣਿਆ ਹੋਇਆ ਹੈਗਾ। ਤੇ ਚਲੋ ਫਿਰ ਆਪਾਂ ਚੱਲਦੇ ਹਾਂ।
ਤੇ ਇੱਧਰ ਕਰਵਾਇਆ ਸੀ ਆਪਾਂ ਨੇ ਜੋੜਾ ਜਮਾ, ਤੇ ਹੁਣ ਪਾਈਏ ਆਪਾਂ
ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈਗੀ ਪਾਤੜਾਂ 'ਚ ਅੱਜ, ਕਾਫੀ ਬਾਰਿਸ਼ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। ਸਾਹਮਣੇ ਦੁਕਾਨਾਂ ਨੇ ਮੰਦਿਰ ਦੀਆਂ। ਬਾਰਿਸ਼ ਕਾਫੀ ਹੋ ਕੇ ਹਟ ਗਈ ਤੇ ਅਸੀਂ ਮੰਦਿਰ ਦੇ ਬਾਹਰ ਹੀ ਖੜੇ ਸੀਗੇ। ਆ ਇੱਧਰ ਸਾਰੀ ਪਾਰਕਿੰਗ ਹੈ ਇਹ, ਤੇ ਇੱਧਰ ਸਾਹਮਣੇ ਉੱਪਰ ਮੰਦਿਰ ਹੈਗਾ। ਤੇ ਹੁਣ ਆਪਾਂ ਚੱਲਦੇ ਆਂਗੇ ਜੀ ਪਿੰਡ ਨੂੰ। ਚਲੋ ਫਿਰ ਚੱਲਦੇ ਆਂ, ਦੇਖਦੇ ਆਂ ਕੰਮ ਕਾਰ।